ਕੀਤੀ ਹੋਈ ਇਹ ਪਵਿੱਤਰ ਗੁਰਬਾਣੀ ਹੈ। ਤ੍ਰਿਸਨਾ ਦਾਧੀ ਜਲ ਮੁਈ, ਜਲ ਜਲ ਕਰੇ ਪੁਕਾਰ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਵਚਨ ਕਰਦੇ ਨੇ ਕਿ ਭਾਈ, ਇਹ ਜਿਹੜੀ ਸਾਰੀ ਦੁਨੀਆ ਹੈ, ਤ੍ਰਿਸ਼ਨਾ ਦੀ ਸਾੜੀ ਹੋਈ ਹੈ ਤੇ ਤ੍ਰਿਸ਼ਨਾ ਦੀ ਸਾੜੀ ਹੋਈ ਦੁਖੀ ਹੋ ਰਹੀ ਹੈ। ਤ੍ਰਿਸ਼ਨਾ ਦੇ ਵਿੱਚ ਸੜ ਸੜ ਕੇ ਇਹ ਬਿਲਕ ਰਹੀ ਹੈ, ਵਿਰਲਾਪ ਕਰ ਰਹੀ ਹੈ। ਸਤਿਗੁਰ ਸੀਤਲ ਜੇ ਮਿਲੈ, ਫਿਰ ਜਲੈ ਨਾ ਦੂਜੀ ਵਾਰ। ਤੇ ਪਾਤਸ਼ਾਹ ਕਹਿੰਦੇ, ਜੇ ਇਹ ਠੰਡ ਪਾਉਣ ਵਾਲੇ ਗੁਰੂ ਨੂੰ ਮਿਲ ਪਵੇ ਤਾਂ ਫਿਰ ਇਹ ਦੂਜੀ ਵਾਰੀ ਨਾ ਸੜੇ, ਕਿਉਂਕਿ ਜਿੰਨਾ ਚਿਰ ਸਾਡੇ ਜੀਵਨ ਦੇ ਵਿੱਚ ਗੁਰੂ ਦਾ ਠੰਡ ਵਰਤਾਉਣ ਵਾਲਾ ਸ਼ਬਦ ਨਹੀਂ ਹੈ, ਓਨਾ ਚਿਰ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਅਸੀਂ ਸੜਦੇ ਹੀ ਰਹਿਣਾ ਹੈ। ਪਾਤਸ਼ਾਹ ਕਹਿੰਦੇ, ਤ੍ਰਿਸ਼ਨਾ ਕਦੋਂ ਬੁਝਣੀ ਹੈ? ਜਦੋਂ ਅਸੀਂ ਗੁਰੂ ਦੇ ਨਾਮ ਨਾਲ ਜੁੜ ਜਾਵਾਂਗੇ। ਤ੍ਰਿਸ਼ਨਾ ਬੁਝੈ ਹਰਿ ਕੈ ਨਾਮ, ਹਰੀ ਦੇ ਨਾਮ ਦੇ ਨਾਲ ਤ੍ਰਿਸ਼ਨਾ ਬੁਝਦੀ ਹੈ। ਤੇ ਹਰੀ ਦਾ ਨਾਮ ਕਿੱਥੋਂ ਮਿਲਦਾ ਹੈ? ਉਹ ਮਿਲੇਗਾ ਗੁਰੂ ਕੋਲੋਂ। ਇਸ ਕਰਕੇ ਪਾਤਸ਼ਾਹ ਕਹਿੰਦੇ, ਸਤਿਗੁਰ ਸੀਤਲ ਜੇ ਮਿਲੈ। ਇਸ ਜਗ ਦੇ ਵਿੱਚ ਸੀਤਲ ਕੌਣ ਹੈ? ਪਾਤਸ਼ਾਹ ਕਹਿੰਦੇ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟੀ ਘਾਮ। ਸੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ। ਚੰਦਨ ਦੀ ਰੁੱਤ, ਵਾਹਿਗੁਰੂ, ਚੰਦਨ ਦੀ ਲੱਕੜ ਨੂੰ ਠੰਡਾ ਮੰਨਿਆ ਜਾਂਦਾ ਹੈ। ਕਈ ਜਿਹੜੇ ਵਿਹੰਗਮ ਹੁੰਦੇ ਨੇ, ਜਿਹੜੇ ਜੰਗਮ ਜਤੀ ਹੁੰਦੇ ਨੇ, ਉਹ ਚੰਦਨ ਦੀ ਲੱਕੜ ਦੀ ਸੁਆਹ ਆਪਣੇ ਸਰੀਰ ਤੇ ਮਲਦੇ ਨੇ। ਸਨਾਤਨ ਧਰਮ ਦੇ ਵਿੱਚ ਚੰਦਨ ਦਾ ਟਿੱਕਾ ਆਪਣੇ ਮਸਤਕ ਤੇ ਲਗਾਇਆ ਜਾਂਦਾ ਹੈ, ਕਿਉਂਕਿ ਚੰਦਨ ਠੰਡਾ ਹੁੰਦਾ ਹੈ। ਪਰ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ, ਚੰਦਨ ਤਨ ਨੂੰ ਠੰਡਕ ਪਹੁੰਚਾ ਸਕਦਾ ਹੈ, ਮਨ ਤੱਕ ਉਹਦਾ ਕੋਈ ਅਸਰ ਨਹੀਂ ਹੈ। ਸਰਦੀ ਦੀ ਰੁੱਤ ਨੂੰ ਠੰਡਿਆ ਮੰਨਿਆ ਜਾਂਦਾ ਹੈ ਤੇ ਸਰਦੀ ਦੀ ਰੁੱਤ ਵੀ ਸਾਡੇ ਸਰੀਰ ਨੂੰ ਠੰਡ ਪਹੁੰਚਾਉਂਦੀ ਹੈ। ਸਰੀਰ ਨੂੰ ਬਚਾਉਣ ਵਾਸਤੇ ਅਸੀਂ ਗਰਮ ਕੱਪੜੇ ਪਹਿਨਦੇ ਹਾਂ, ਪਰ ਮਨ ਦੀ ਜਿਹੜੀ ਅਗਨ ਹੈ, ਤ੍ਰਿਸ਼ਨਾ ਦੀ ਜਿਹੜੀ ਅਗਨ ਹੈ, ਇਹਦੇ ਤੱਕ ਸਰਦੀ ਦੀ ਵੀ ਕੋਈ ਅਸਰ ਨਹੀਂ ਹੈ।
ਚੰਦ ਦੀ ਚਾਂਦਨੀ ਠੰਡੀ ਮੰਨੀ ਗਈ ਹੈ, ਚੰਦ ਦੀ ਚਾਂਦਨੀ ਦਾ ਵੀ ਸਰੀਰ ਤੇ ਅਸਰ ਹੈ, ਮਨ ਉੱਪਰ ਕੋਈ ਅਸਰ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿੱਟੀ ਘਾਮ। ਇਹਨਾਂ ਦੇ ਨਾਲ ਤੇਰੀ ਅੱਗ ਨਹੀਂ ਬੁਝੇਗੀ, ਤ੍ਰਿਸ਼ਨਾ ਦੀ ਅੱਗ ਨਹੀਂ ਬੁਝੇਗੀ। ਫਿਰ ਸਤਿਗੁਰੂ ਜੀ, ਅੱਗ ਕਿਵੇਂ ਬੁਝਦੀ ਹੈ? ਪਾਤਸ਼ਾਹ ਕਹਿੰਦੇ, ਸੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ। ਇਹ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਇਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਜਪਣ ਕਰਕੇ ਬੁਝਣੀ ਹੈ। ਜਦੋਂ ਅਸੀਂ ਸਤਿਗੁਰੂ ਜੀ ਦਾ ਨਾਮ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਾਂਗੇ, ਗੁਰੂ ਤੋਂ ਨਾਮ ਲੈ ਕੇ, ਫਿਰ ਸਾਡੇ ਅੰਦਰ ਦੀ ਅੱਗ ਨੇ ਸ਼ਾਂਤ ਹੋਣਾ ਹੈ। ਇਸੇ ਕਰਕੇ ਸਾਹਿਬ ਸਤਿਗੁਰੂ ਜੀ ਅੱਜ ਵੀ ਬਚਨ ਕਰ ਰਹੇ ਨੇ। ਪਾਤਸ਼ਾਹ ਕਹਿੰਦੇ, ਸੀਤਲ ਸਤਿਗੁਰ ਸੀਤਲ ਜੇ ਮਿਲੈ, ਫਿਰ ਜਲੈ ਨਾ ਦੂਜੀ ਵਾਰ। ਜਿਹੜਾ ਮਨ ਤੇਰਾ ਅੰਦਰ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸੜ ਰਿਹਾ ਹੈ, ਤ੍ਰਿਸ਼ਨਾ ਕਰਕੇ ਭੱਜਿਆ ਫਿਰ ਰਿਹਾ ਹੈ, ਇੱਧਰ ਉੱਧਰ ਦੌੜ ਰਿਹਾ ਹੈ, ਪਾਤਸ਼ਾਹ ਕਹਿੰਦੇ, ਤ੍ਰਿਸ਼ਨਾ ਦੀ ਅੱਗ ਨੇ ਉਦੋਂ ਬੁਝਣਾ ਹੈ ਜਦੋਂ ਫਿਰ ਤੈਨੂੰ ਸੀਤਲ ਗੁਰੂ, ਠੰਡ ਪਾਉਣ ਵਾਲਾ ਗੁਰੂ ਮਿਲ ਜਾਏਗਾ। ਸਤਿਗੁਰੂ ਦੇ ਰਾਹੀਂ ਤੈਨੂੰ ਸ਼ਬਦ ਮਿਲ ਜਾਏਗਾ। ਤੇ ਫਿਰ ਇਹ ਜਲੈ ਨਾ ਦੂਜੀ ਵਾਰ। ਪਾਤਸ਼ਾਹ ਕਹਿੰਦੇ, ਦੂਜੀ ਵਾਰੀ ਫਿਰ ਇਹ ਜਿਹੜੀ ਮਨ ਦੀ ਤ੍ਰਿਸ਼ਨਾ ਹੈ, ਜਿਹੜਾ ਅੰਦਰ ਆਤਮੇ ਨੂੰ ਸਾੜ ਰਿਹਾ ਹੈ, ਇਹ ਦੁਬਾਰਾ ਨਹੀਂ ਫਿਰ ਸੜੇਗਾ। ਨਾਨਕ ਬਿਨ ਨਾਵੈ ਨਿਰਭਉ ਕੋ ਨਹੀਂ, ਜਿਚਰ ਸ਼ਬਦ ਨ ਕਰੇ ਵਿਚਾਰ। ਇਸ ਕਰਕੇ ਵੱਡਿਆਂ ਦੀ ਮੋਹਰ ਲਾ ਕੇ ਬਚਨ ਕੀਤੇ ਨੇ, ਹੇ ਨਾਨਕ, ਨਾਮ ਤੋਂ ਬਿਨਾਂ ਕਿਸੇ ਦਾ ਵੀ ਡਰ ਨਹੀਂ ਮੁੱਕਦਾ ਹੈ। ਜਦ ਤੱਕ ਗੁਰੂ ਦੇ ਸ਼ਬਦ ਦੇ ਰਾਹੀਂ ਮਨੁੱਖ ਪ੍ਰਭੂ ਦੀ ਵਿਚਾਰ ਨਾ ਕਰੇ, ਅਕਾਲ ਪੁਰਖ ਵਾਹਿਗੁਰੂ ਜੀ ਦੀ ਵਿਚਾਰ ਨਾ ਕਰੇ, ਪਾਤਸ਼ਾਹ ਕਹਿੰਦੇ, ਓਨਾ ਚਿਰ ਇਹਦੇ ਅੰਦਰੋਂ ਡਰ ਖਤਮ ਨਹੀਂ ਹੁੰਦਾ ਹੈ। ਡਰ ਖਤਮ ਕਰਨ ਵਾਸਤੇ ਗੁਰੂ ਵਾਲੇ ਬਣ ਕੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ ਪਵੇਗੀ। ਇਸ ਕਰਕੇ ਬਿਨ ਨਾਵੈ ਨਿਰਭਉ ਕੋ ਨਹੀਂ, ਨਾਮ ਤੋਂ ਬਿਨਾਂ ਕੋਈ ਵੀ ਨਿਡਰ ਨਹੀਂ ਹੋ ਸਕਦਾ ਹੈ, ਡਰ ਰਹਿਤ ਨਹੀਂ ਹੋ ਸਕਦਾ ਹੈ। ਇਹਨੂੰ ਡਰ ਲੱਗਿਆ ਹੀ ਰਹਿੰਦਾ ਹੈ ਜਿਚਰ ਸ਼ਬਦ ਨਾ ਕਰੇ ਵਿਚਾਰ, ਜਿੰਨਾ ਚਿਰ ਮਨੁੱਖ ਪ੍ਰਭੂ ਦੇ ਸ਼ਬਦ ਦੀ ਵਿਚਾਰ ਨਹੀਂ ਕਰਦਾ ਹੈ। ਮਹੱਲਾ ਤੀਜਾ। ਭੇਖੀ ਅਗਨ ਨਾ ਬੁਝਈ, ਚਿੰਤਾ ਹੈ ਮਨ ਮਾਹੇ। ਪਾਤਸ਼ਾਹ ਕਹਿੰਦੇ, ਜੇ ਕਿਸੇ ਨੇ ਭੇਖ ਵੀ ਪਾ ਲਿਆ ਆਪਣੇ ਸਰੀਰ ਦੇ ਉੱਪਰ, ਕੋਈ ਭਗਵਾਂ ਪਾ ਲਵੇ, ਚਿੱਟਾ, ਨੀਲਾ, ਕਾਲਾ, ਜਿੱਦਾਂ ਦਾ ਵੀ ਮਰਜ਼ੀ ਪਾ ਲਵੇ, ਪਾਤਸ਼ਾਹ ਕਹਿੰਦੇ ਨੇ, ਭੇਖ ਨੇ ਵੀ ਤੇਰੀ ਤ੍ਰਿਸ਼ਨਾ ਦੀ ਅੱਗ ਨਹੀਂ ਬੁਝਾਉਣੀ ਹੈ। ਭੇਖੀ ਅਗਨ ਨਾ ਬੁਝਈ, ਚਿੰਤਾ ਹੈ ਮਨ ਮਾਹੀ। ਭੇਖ ਧਾਰਿਆਂ ਤ੍ਰਿਸ਼ਨਾ ਦੀ ਅੱਗ ਨਹੀਂ ਬੁਝਦੀ ਭਾਈ, ਮਨ ਵਿੱਚ ਚਿੰਤਾ ਟਿਕੀ ਹੋ ਰਹਿੰਦੀ ਹੈ। ਫਰੀਦ ਸਾਹਿਬ ਕਹਿੰਦੇ, ਮੈਂ ਕੱਪੜੇ ਕਾਲੇ ਪਾ ਲਏ, ਲੋਕਾਂ ਨੇ ਵੇਖਿਆ ਇਹ ਕਾਲੇ ਕੱਪੜਿਆਂ ਵਾਲਾ ਬੜਾ ਤਕੜਾ ਦਰਵੇਸ਼ ਹੈ, ਬੜਾ ਬੰਦਗੀ ਵਾਲਾ ਹੈ, ਪਰ ਕਿਸੇ ਨੂੰ ਕੀ ਪਤਾ ਇਹਦੇ ਅੰਦਰ ਤੇ ਔਗਣ ਭਰੇ ਹੋਏ ਨੇ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼। ਲੋਕ ਤਾਂ ਕਹਿੰਦੇ ਭੇਖ ਨੂੰ ਵੇਖ ਲੈਂਦੇ ਨੇ, ਕੱਪੜਿਆਂ ਨੂੰ ਵੇਖ ਲੈਂਦੇ ਨੇ, ਉਹ ਕਹਿੰਦੇ ਦਰਵੇਸ਼ ਹੈ, ਇਹ ਸੰਤ ਹੈ, ਇਹ ਸਾਧੂ ਹੈ। ਇਸ ਕਰਕੇ ਪਰ ਅੰਦਰ ਤੇ ਓਨਾ ਚਿਰ ਅਗਨ ਨਹੀਂ ਬੁਝਦੀ ਹੈ, ਗੁਨਾਹ ਓਨਾ ਚਿਰ ਨਾਸ ਨਹੀਂ ਹੁੰਦੇ ਸਾਡੇ। ਬਸ ਪਾਤਸ਼ਾਹ ਕਹਿੰਦੇ, ਜਿੰਨਾ ਚਿਰ ਭਾਈ ਮਨ ਨੂੰ ਸ਼ਬਦ ਦੇ ਨਾਲ ਨਹੀਂ ਜੋੜਦਾ ਹੈ, ਗੁਰੂ ਦੇ ਨਾਲ ਨਹੀਂ ਜੋੜਦਾ ਹੈ, ਇਸ ਕਰਕੇ ਮਨ ਦੇ ਵਿੱਚ ਫਿਰ ਤੇਰੇ ਚਿੰਤਾ ਜਿਹੜੀ ਹੈ, ਤ੍ਰਿਸ਼ਨਾ ਜਿਹੜੀ ਹੈ, ਇਹ ਟਿਕੀ ਰਹਿੰਦੀ ਹੈ। ਬਰਮੀ ਮਾਰੀ ਸਾਪ ਨਾ ਮਰੈ, ਤਿਉਨ ਬੁਰੇ ਕਰਮ ਕਮਾਏ। ਪਾਤਸ਼ਾਹ ਕਹਿੰਦੇ, ਸਰੀਰ ਦੇ ਉੱਪਰ ਭੇਖ ਪਾ ਲੈਣੇ, ਪਹਿਰਾਵੇ ਬਣਾ ਲੈਣੇ, ਧਾਰਮਿਕ ਚਿੰਨ੍ਹ ਬਣਾ ਲੈਣੇ, ਇਹ ਤੇ ਬਰਮੀ ਨੂੰ ਮਾਰਨ ਵਾਲਾ ਕੰਮ ਹੈ। ਬਰਮੀ ਨੂੰ ਕੁੱਟੀ ਜਾਓ, ਬਰਮੀ ਦੇ ਵਿੱਚ ਬੈਠਾ ਹੋਇਆ ਜਿਹੜਾ ਸੱਪ ਹੈ, ਨਾਗ ਹੈ, ਉਹ ਨਹੀਂ ਮਾਰਿਆ ਜਾਏਗਾ। ਇਸੇ ਕਰਕੇ ਪਾਤਸ਼ਾਹ ਕਹਿੰਦੇ, ਸਰੀਰ ਤੇ ਬਰਮੀ ਹੈ, ਉਹ ਬਿਰਮੀ ਨੂੰ ਜਿੰਨਾ ਮਰਜ਼ੀ ਕੁੱਟੀ ਚੱਲ, ਜਿਹੜਾ ਇਹਦੇ ਅੰਦਰ ਬੈਠਾ ਹੈ ਮਨ, ਅੰਦਰ ਬੈਠੇ ਨੇ ਵਿਕਾਰ, ਉਹਨਾਂ ਤੇ ਇਹ ਸਰੀਰ ਨੂੰ ਮਾਰਨ ਨਾਲ ਕੋਈ ਵੀ ਅਸਰ ਨਹੀਂ ਹੋਵੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਬਰਮੀ ਮਾਰੀ ਸਾਪ ਨਾ ਮਰੈ, ਤਿਉਨ ਬੁਰੇ ਕਰਮ ਕਮਾਈ। ਉਹ ਮਨੁੱਖ ਭਾਵੇਂ ਆਪਣੇ ਸਰੀਰ ਤੇ ਭੇਖ ਧਾਰਨ ਕਰ ਲੈਣ, ਜਿੰਨੇ ਮਰਜ਼ੀ ਸਤਿਗੁਰ ਪਾਤਸ਼ਾਹ ਕਹਿੰਦੇ ਆਪਣੇ ਪਹਿਰਾਵੇ ਬਣਾ ਲੈਣ, ਤੇ ਜਿਵੇਂ ਮਨੁੱਖ ਕਰਮ ਕਰਦੇ ਹਨ, ਪਾਤਸ਼ਾਹ ਕਹਿੰਦੇ ਉਹ ਕਰਮ ਐਸੇ ਨੇ, ਸੱਪ ਦੀ ਖੁੱਡ ਬੰਦ ਕੀਤਿਆਂ ਸੱਪ ਨਹੀਂ ਮਰਦਾ। ਸੱਪ ਦੀ ਖੁੱਡ ਨੂੰ ਮਾਰਿਆਂ ਸੱਪ ਨਹੀਂ ਮਰੇਗਾ, ਸੱਪ ਨੂੰ ਮਾਰਨ ਵਾਸਤੇ ਯਤਨ ਕਰਨਾ ਪਵੇਗਾ। ਇਸ ਕਰਕੇ ਪਾਤਸ਼ਾਹ ਜੀ ਬਚਨ ਕਰਦੇ ਨੇ, ਜੇ ਸੱਪ ਨੂੰ, ਭਾਵ ਮਨ ਨੂੰ ਮਾਰਨਾ ਚਾਹੁੰਦਾ ਹੈ ਭਾਈ, ਫਿਰ ਸਤਿਗੁਰ ਦਾਤਾ ਸੇਵੀਐ, ਸ਼ਬਦ ਵਸੈ ਮਨ ਆਏ। ਪਾਤਸ਼ਾਹ ਕਹਿੰਦੇ, ਸੱਪ ਤਾਂ ਮਰੇਗਾ, ਅੰਦਰ ਬੈਠੀ ਤ੍ਰਿਸ਼ਨਾ ਰੂਪੀ ਸੱਪ, ਤ੍ਰਿਸ਼ਨਾ ਰੂਪੀ ਅੱਗ ਤਾਂ ਬੁਝੇਗੀ ਜੇ ਤੂੰ ਨਾਮ ਦੀ ਦਾਤ ਦੇਣ ਵਾਲੇ ਸਤਿਗੁਰੂ ਦੀ ਦੱਸੀ ਹੋਈ ਕਾਰ ਕਰੇਗਾ।
ਜੋ ਗੁਰ ਕਹੈ ਸੋਈ ਭਲ ਮਾਨੈ। ਜਦੋਂ ਅਸੀਂ ਸਤਿਗੁਰਾਂ ਦੇ ਦੱਸੇ ਹੋਏ ਮਾਰਗ ਤੇ ਚੱਲਾਂਗੇ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਪਾਤਸ਼ਾਹ ਕਹਿੰਦੇ ਜਦੋਂ ਗੁਰੂ ਦੀ ਦੱਸੀ ਹੋਈ ਕਾਰ ਕਰੇਗਾ ਭਾਈ, ਗੁਰੂ ਦਾ ਸ਼ਬਦ ਫੇਰ ਤੇਰੇ ਮਨ ਵਿੱਚ ਆ ਕੇ ਵਸੇਗਾ। ਜੇ ਅਸੀਂ ਪਹਿਰਾਵੇ ਪਾ ਲਏ ਪਰ ਗੁਰੂ ਦੇ ਬਚਨਾਂ ਨੂੰ ਮੰਨਦੇ ਨਹੀਂ, ਗੁਰੂ ਦੀ ਦੱਸੀ ਹੋਈ ਕਾਰ ਨਹੀਂ ਕਰਦੇ ਤੇ ਪਾਤਸ਼ਾਹ ਕਹਿੰਦੇ ਨਾਮ ਨਹੀਂ ਜਪਦੇ, ਫਿਰ ਤੇਰੇ ਅੰਦਰ ਸ਼ਬਦ ਕਿਵੇਂ ਵਸੇਗਾ? ਫਿਰ ਸ਼ਬਦ ਨਹੀਂ ਵਸਣਾ ਹੈ। ਜੇ ਸ਼ਬਦ ਅੰਦਰ ਨਾ ਵਸਿਆ, ਫਿਰ ਅੰਦਰ ਬੈਠੀ ਤ੍ਰਿਸ਼ਨਾ ਉਹਨੇ ਮਰਨਾ ਨਹੀਂ ਹੈ, ਲੋਭ ਨੇ ਮਰਨਾ ਨਹੀਂ ਹੈ, ਹੰਕਾਰ ਨੇ ਨਹੀਂ ਮਰਨਾ ਹੈ। ਇਹ ਸਾਰੇ ਫਿਰ ਜਿਉਂਦਾ ਰਹਿਣਗੇ ਤੇ ਪਾਤਸ਼ਾਹ ਕਹਿੰਦੇ ਫਿਰ ਇਹਨਾਂ ਨੇ ਤੈਨੂੰ ਚੱਕਰਾਂ 'ਚ ਪਾਈ ਹੋਈ ਰੱਖਣਾ। ਇਸ ਕਰਕੇ ਸਤਿਗੁਰ ਦਾਤਾ ਸੇਵੀਐ, ਅਕਾਲ ਪੁਰਖ ਵਾਹਿਗੁਰੂ ਜਿਹੜਾ ਸਤਿਗੁਰੂ ਹੈ ਉਹਨੂੰ ਸੇਵਿਆ ਕਰ। ਸੇਵਾ ਕੀ ਹੈ ਅਕਾਲ ਪੁਰਖ ਦੀ? ਪਾਤਸ਼ਾਹ ਕਹਿੰਦੇ ਨੇ ਸਤਿਗੁਰ ਦੀ ਸੇਵਾ ਹੈ ਉਹਦਾ ਹੁਕਮ ਮੰਨਣਾ, ਸਤਿਗੁਰੂ ਜੀ ਦੇ ਦਰਸਾਏ ਮਾਰਗ ਤੇ ਚੱਲਣਾ, ਸਤਿਗੁਰੂ ਜੀ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਉਣਾ। ਇਸ ਕਰਕੇ ਭਾਈ ਸਤਿਗੁਰ ਦਾਤਾ ਸੇਵੀਐ, ਸ਼ਬਦ ਵਸੈ ਮਨ ਆਏ। ਜੇ ਤੂੰ ਤ੍ਰਿਸ਼ਨਾ ਨੂੰ ਮਾਰਨਾ ਚਾਹੁੰਦਾ ਹੈ, ਫਿਰ ਨਾਮ ਦੀ ਦਾਤ ਦੇਣ ਵਾਲੇ ਗੁਰੂ ਦੀ ਦੱਸੀ ਹੋਈ ਕਾਰ ਕਰ, ਗੁਰੂ ਦੇ ਸ਼ਬਦ ਨੂੰ ਆਪਣੇ ਮਨ ਦੇ ਵਿੱਚ ਵਸਾ। ਮਨ ਤਨ ਸੀਤਲ ਸ਼ਾਂਤ ਹੋਏ, ਤ੍ਰਿਸ਼ਨਾ ਅਗਨ ਬੁਝਾਈ। ਜਦੋਂ ਤੂੰ ਗੁਰੂ ਦੇ ਦੱਸੇ ਹੋਏ ਸ਼ਬਦ ਨੂੰ ਆਪਣੇ ਹਿਰਦੇ 'ਚ ਵਸਾ ਕੇ ਸਤਿਗੁਰ ਦੀ ਦੱਸੀ ਹੋਈ ਕਾਰ ਕਰੇਗਾ, ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਮਨ ਤਨ ਸੀਤਲ ਸ਼ਾਂਤ ਹੋਏ, ਫਿਰ ਤੇਰਾ ਮਨ ਵੀ ਠੰਡਾ ਠਾਰ ਹੋ ਜਾਂਦਾ ਹੈ, ਤੇਰਾ ਤਨ ਵੀ ਠੰਡਾ ਠਾਰ ਹੋ ਜਾਏਗਾ, ਮਨ ਵੀ ਸੀਤਲ ਹੋ ਜਾਏਗਾ, ਤਨ ਵੀ ਸੀਤਲ ਹੋ ਜਾਏਗਾ। ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਅੰਦਰ ਵੜਦੀ ਹੈ, ਮਨ ਨੂੰ ਸਾੜ ਰਹੀ ਹੈ। ਪਾਤਸ਼ਾਹ ਕਹਿੰਦੇ ਗੁਰੂ ਦਾ ਸ਼ਬਦ ਕਮਾਉਣ ਨਾਲ ਭਾਈ ਤੇਰੀ ਉਹ ਤ੍ਰਿਸ਼ਨਾ ਦੀ ਅੱਗ ਫਿਰ ਬੁਝ ਜਾਂਦੀ ਹੈ। ਸੁਖਾਂ ਸਿਰ ਸੁਖ ਹੋਏ, ਜਾ ਵਿੱਚੋਂ ਆਪ ਗਵਾਏ। ਪਾਤਸ਼ਾਹ ਕਹਿੰਦੇ ਗੁਰੂ ਦੀ ਸੇਵਾ ਵਿੱਚ ਭਾਈ ਜਦੋਂ ਮਨੁੱਖ ਅਹੰਕਾਰ ਦੂਰ ਕਰਦਾ ਹੈ ਤਾਂ ਫਿਰ ਸਭ ਤੋਂ ਸ੍ਰੇਸ਼ਟ ਸੁੱਖ ਮਿਲਦਾ ਹੈ। ਅਹੰਕਾਰ ਦੇ ਬੱਧੇ ਹੋਏ ਸਤਿਗੁਰ ਪਾਤਸ਼ਾਹ ਕਹਿੰਦੇ ਅਸੀਂ ਜੀਵਨ ਬਿਰਥਾ ਗਵਾ ਰਹੇ ਹਾਂ। ਤੇ ਜਦੋਂ ਗੁਰੂ ਦਾ ਉਪਦੇਸ਼ ਹਿਰਦੇ ਵਿੱਚ ਵਸ ਗਿਆ, ਗੁਰੂ ਦੇ ਗਿਆਨ ਨੇ ਸਾਡੇ ਅੰਦਰੋਂ ਹੰਕਾਰ ਦਾ ਨਾਸ਼ ਕਰ ਦਿੱਤਾ, ਪਾਤਸ਼ਾਹ ਕਹਿੰਦੇ ਫਿਰ ਸ੍ਰੇਸ਼ਟ ਸੁੱਖ, ਸਭ ਤੋਂ ਵੱਡਾ ਸੁੱਖ ਮਿਲ ਜਾਏਗਾ ਤੈਨੂੰ। ਐਸਾ ਸੁੱਖ ਮਿਲੇਗਾ ਜਿਹੜਾ ਫਿਰ ਕਦੇ ਵੀ ਨਾਸ਼ ਨਹੀਂ ਹੋਏਗਾ।
ਗੁਰਮੁਖ ਉਦਾਸੀ ਸੋ ਕਰੇ, ਜੇ ਸੱਚ ਰਹੈ ਲਿਵ ਲਾਏ। ਇਸ ਕਰਕੇ ਗੁਰੂ ਦੇ ਸਨਮੁਖ ਹੋਇਆ ਹੋਇਆ ਮਨੁੱਖ, ਪਾਤਸ਼ਾਹ ਕਹਿੰਦੇ, ਤ੍ਰਿਸ਼ਨਾ ਕੋਲੋਂ ਤਿਆਗ ਕਰਦਾ ਹੈ, ਜੋ ਸੱਚੇ ਨਾਮ ਵਿੱਚ ਆਪਣੀ ਭਾਈ ਸੁਰਤ ਨੂੰ ਜੋੜੀ ਰੱਖਦਾ ਹੈ। ਜਿਹਦੀ ਸੁਰਤ ਗੁਰੂ ਨਾਲ ਜੁੜ ਗਈ, ਨਾਮ ਨਾਲ ਜੁੜ ਗਈ, ਉਹਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ। ਚਿੰਤਾ ਮੂਲ ਨਾ ਹੋਵਈ, ਹਰ ਨਾਮ ਰਜਾ ਅਘਾਏ। ਪਾਤਸ਼ਾਹ ਕਹਿੰਦੇ, ਜਿਹਦੇ ਅੰਦਰੋਂ ਤ੍ਰਿਸ਼ਨਾ ਮੁੱਕ ਗਈ, ਫਿਰ ਉਹਨੂੰ ਚਿੰਤਾ ਮੂਲ ਨਾ ਹੋਵਈ। ਫਿਰ ਮਨ ਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਚਿੰਤਾ ਉੱਕਾ ਹੀ ਨਹੀਂ ਹੁੰਦੀ, ਫਿਰ ਉਹਦੀ ਚਿੰਤਾ ਦੂਰ ਹੋ ਜਾਂਦੀ ਹੈ। ਕਿਉਂਕਿ ਗੁਰਬਾਣੀ ਨੇ ਸਾਨੂੰ ਉਪਦੇਸ਼ ਹੀ ਇਹੀ ਦਿੱਤਾ ਹੈ। ਪਾਤਸ਼ਾਹ ਕਹਿੰਦੇ, ਚਿੰਤਾ ਤੇ ਕਰੇ ਹੀ ਨਾ ਕਰ, ਚਿੰਤਾ ਕਾਹਦੀ ਕਰਨੀ ਹੈ ਤੈਂ? ਹੁਣ ਮਨੁੱਖ ਸੋਚਦਾ ਹੈ, ਆ ਪੇਟ ਭਰਨ ਵਾਸਤੇ, ਆਪਣੇ ਜੀਵਨ ਦੇ ਉਧਾਰ ਵਾਸਤੇ ਚਿੰਤਾ ਕਰਦਾ ਮੈਂ, ਧੀਆਂ ਪੁੱਤਰਾਂ ਵਾਸਤੇ ਚਿੰਤਾ ਕਰਦਾ। ਤੇ ਫਿਰ ਪਾਤਸ਼ਾਹ ਸਾਨੂੰ ਉਪਦੇਸ਼ ਕਰ ਦਿੰਦੇ ਨੇ। ਪਾਤਸ਼ਾਹ ਕਹਿੰਦੇ, ਤੂੰ ਤੇ ਚਿੰਤਾ ਕਰਦਾ ਹੈ, ਤੇਰਾ ਸਰੀਰ ਚੱਲਦਾ ਹੈ, ਠੀਕ ਹੈ, ਮਿਹਨਤ ਕਰਨ ਜੋਗਾ ਹੈ, ਪਰ ਕਦੇ ਉਹਨਾਂ ਬਾਰੇ ਸੋਚਿਆ ਜਿਨ੍ਹਾਂ ਦੇ ਕੋਈ ਹੱਥ ਪੈਰ ਹੀ ਲਾਏ ਮਹਾਰਾਜ ਨੇ? ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਇਨ ਤਿਨਾ ਕੇ ਰੋਜੀ ਦੇ। ਹੁਣ ਜਿੰਨੇ ਜਲ ਦੇ ਵਿੱਚ ਜੀਵ ਰਹਿੰਦੇ ਨੇ, ਉਹਨਾਂ ਦੇ ਨਾ ਹੱਥ ਨੇ ਨਾ ਪੈਰ ਨੇ, ਪਰ ਖੁਰਾਕ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਵੀ ਦੇ ਰਿਹਾ। ਤੇ ਪਾਤਸ਼ਾਹ ਰੋਜ਼ ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ ਨੇ, ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਪਾਤਸ਼ਾਹ ਕਹਿੰਦੇ, ਹੁਣ ਸੈਲ ਪੱਥਰ ਜਿੱਥੇ ਐਡੇ ਐਡੇ ਵੱਡੇ ਪੱਥਰ ਨੇ, ਉਹਨਾਂ ਵਿੱਚ ਵੀ ਕੀੜੇ ਵਸਦੇ ਨੇ, ਜੀਵ ਜੰਤ ਵਸਦੇ ਨੇ। ਉਹ ਤੇ ਹਿੱਲਦੇ ਵੀ ਤੱਕ ਦੇ ਨਹੀਂ, ਤੁਰਦੇ ਤੱਕ ਨਹੀਂ। ਪੱਥਰਾਂ ਦੇ ਵਿੱਚ ਕਿਹੜਾ ਉਹਨਾਂ ਨੂੰ ਰਿਜ਼ਕ ਪਹੁੰਚਾਉਂਦਾ ਹੈ? ਅਕਾਲ ਪੁਰਖ ਵਾਹਿਗੁਰੂ। ਤੇ ਪਾਤਸ਼ਾਹ ਕਹਿੰਦੇ, ਜਦ ਉਸ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਸਾਜਿਆ ਹੈ, ਪੱਥਰਾਂ ਦੇ ਵਿੱਚ ਬੈਠੇ ਕੀੜਿਆਂ ਨੂੰ ਵੀ ਉਹ ਰੋਜੀ ਦੇ ਰਿਹਾ, ਫਿਰ ਤੂੰ ਕਿਉਂ ਚਿੰਤਾ ਕਰਦਾ ਹੈ? ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਨੇ ਬਚਨ ਕੀਤੇ ਨੇ। ਪਾਤਸ਼ਾਹ ਕਹਿੰਦੇ, ਭਾਈ, ਇਹ ਚਿੰਤਾ ਤੇਰੀ ਕਦੋਂ ਮੁੱਕਣੀ ਹੈ? ਚਿੰਤਾ ਮੂਲ ਨਾ ਹੋਵਈ, ਹਰ ਨਾਮ ਰਜਾ ਅਘਾਏ। ਜਦੋਂ ਤੂੰ ਨਾਮ ਦੇ ਨਾਲ ਜੁੜ ਜਾਏਗਾ, ਫਿਰ ਤੇਰੀ ਸਾਰੀ ਚਿੰਤਾ ਮੁੱਕ ਜਾਏਗੀ, ਫਿਰ ਤੇਰੀ ਸਾਰੀ ਚਿੰਤਾ ਖਤਮ ਹੋ ਜਾਏਗੀ। ਫਿਰ ਪ੍ਰਭੂ ਦੇ ਨਾਲ ਹੀ ਉਹ ਚੰਗੀ ਤਰ੍ਹਾਂ ਰੱਜਿਆ ਰਹਿੰਦਾ ਹੈ। ਜਿਹਨੂੰ ਨਾਮ ਦਾ ਰੱਜ ਆ ਜਾਂਦਾ ਹੈ, ਪਾਤਸ਼ਾਹ ਕਹਿੰਦੇ, ਉਹਨੂੰ ਤੇ ਫਿਰ ਭੁੱਖ ਵੀ ਨਹੀਂ ਲੱਗਦੀ, ਤ੍ਰੇਹ ਵੀ ਨਹੀਂ ਲੱਗਦੀ ਹੈ, ਪਿਆਸ ਵੀ ਨਹੀਂ ਲੱਗਦੀ, ਉਹਨੂੰ ਫਿਰ ਸਰੀਰ ਦੀ ਕੋਈ ਕਿਰਿਆ ਯਾਦ ਹੀ ਨਹੀਂ ਰਹਿੰਦੀ। ਨਾਮ ਦੇ ਵਿੱਚ ਮਨ ਇੰਨਾ ਰੱਜ ਜਾਂਦਾ ਹੈ, ਪਾਤਸ਼ਾਹ ਕਹਿੰਦੇ ਸਾਰੀਆਂ ਚਿੰਤਾ, ਸਾਰੇ ਝੋਲੇ, ਭੁੱਖ ਪਿਆਸ ਤੱਕ ਉਹਦੀ ਮਿਟ ਜਾਂਦੀ ਹੈ। ਫਿਰ ਨਾਮ ਦਾ ਰਸ, ਨਾਮ ਦਾ ਸਵਾਦ ਉਹਨੂੰ ਇੰਨਾ ਆਉਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਚਿੰਤਾ ਮੂਲ ਨ ਹੋਵਈ, ਹਰ ਨਾਮ ਰਜਾ ਅਘਾਏ। ਭਾਈ ਫਿਰ ਉਸਨੂੰ ਚਿੰਤਾ ਨਹੀਂ ਹੁੰਦੀ ਹੈ। ਪ੍ਰਭੂ ਦੇ ਨਾਮ ਦੇ ਨਾਲ ਹੀ ਉਹ ਚੰਗੀ ਤਰ੍ਹਾਂ ਰੱਜਿਆ ਰਹਿੰਦਾ ਹੈ। ਨਾਨਕ ਨਾਮ ਬਿਨਾ ਨਹੀਂ ਛੂਟੀਐ, ਹਉਮੈ ਪਚੈ ਪਚਾਏ। ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਬਚਨ ਕੀਤਾ ਹੈ, ਹੇ ਨਾਨਕ, ਪ੍ਰਭੂ ਦਾ ਨਾਮ ਸਿਮਰਨ ਤੋਂ ਬਿਨਾਂ ਤ੍ਰਿਸ਼ਨਾ ਦੀ ਅੱਗ ਤੋਂ ਕੋਈ ਵੀ ਮਨੁੱਖ ਬਚ ਨਹੀਂ ਸਕਦਾ। ਇਸ ਕਰਕੇ ਨਾਮ ਤੋਂ ਬਿਨਾਂ ਜੀਵ ਹੰਕਾਰ ਵਿੱਚ ਸੜਦੇ ਨੇ। ਨਾਮ ਤੋਂ ਬਿਨਾਂ ਤ੍ਰਿਸ਼ਨਾ ਦੀ ਅੱਗ ਪ੍ਰਬਲ ਹੈ, ਤ੍ਰਿਸ਼ਨਾ ਵਿੱਚ ਸੜਦੇ ਰਹਿੰਦਾ ਹੈ। ਤੇ ਪਾਤਸ਼ਾਹ ਕਹਿੰਦੇ ਨਾਮ ਤੋਂ ਬਿਨਾਂ ਭਾਈ ਹੰਕਾਰ ਵੀ ਜਿਹੜਾ ਸਾਡਾ ਉਹ ਖਤਮ ਨਹੀਂ ਹੁੰਦਾ, ਨਾਸ ਨਹੀਂ ਹੁੰਦਾ ਹੈ। ਹੰਕਾਰ ਦੀ ਅੱਗ ਵਿੱਚ ਜੀਵ ਸੜਦਾ ਰਹਿੰਦਾ ਹੈ। ਪੌੜੀ। ਜਿਨੀ ਹਰ ਹਰ ਨਾਮ ਧਿਆਇਆ, ਤਿਨੀ ਪਾਇਅੜੇ ਸਰਬ ਸੁਖਾਂ। ਜਿਨ੍ਹਾਂ ਨੇ ਭਾਈ ਪ੍ਰਭੂ ਦੇ ਨਾਮ ਨੂੰ ਸਿਮਰਿਆ ਹੈ, ਉਹਨਾਂ ਨੂੰ ਸਾਰੇ ਸੁੱਖ ਮਿਲ ਗਏ ਨੇ। ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਹੈ, ਪਾਤਸ਼ਾਹ ਕਹਿੰਦੇ ਸਾਰੇ ਸੁੱਖ ਉਹਨਾਂ ਨੂੰ ਮਿਲ ਜਾਂਦੇ ਨੇ। ਕੋਈ ਵੀ ਸੁੱਖ ਫਿਰ ਉਹਨਾਂ ਤੋਂ ਦੂਰ ਨਹੀਂ ਹੁੰਦਾ ਹੈ। ਸਭ ਜਨਮ ਤਿਨਾ ਕਾ ਸਫਲ ਹੈ, ਜਿਨ ਹਰ ਨਾਮ ਕੀ ਮਨ ਲਾਗੀ ਭੁਖਾ। ਉਹਨਾਂ ਦਾ ਫਿਰ ਸਾਰਾ ਜੀਵਨ ਸਫਲ ਹੋਇਆ ਹੈ ਭਾਈ, ਜਿਨ੍ਹਾਂ ਦੇ ਮਨ ਦੇ ਵਿੱਚ ਪ੍ਰਭੂ ਦੇ ਨਾਮ ਦੀ ਭੁੱਖ ਲੱਗੀ ਹੋਈ ਹੈ। ਭਾਵ ਨਾਮ ਜਿਨ੍ਹਾਂ ਦੀ ਜ਼ਿੰਦਗੀ ਦਾ ਆਸਰਾ ਹੋ ਗਿਆ ਹੈ, ਆਧਾਰ ਹੋ ਗਿਆ ਹੈ। ਜਿਨ੍ਹਾਂ ਨੂੰ ਨਾਮ ਦੀ ਭੁੱਖ ਲੱਗਦੀ ਹੈ, ਉਹਨਾਂ ਦਾ ਸਾਰਾ ਜੀਵਨ ਸਫਲ ਹੈ। ਜਿਨੀ ਗੁਰ ਕੈ ਵਚਨ ਆਰਾਧਿਆ, ਤਿਨ ਵਿਸਰ ਗਏ ਸਭ ਦੁੱਖਾ। ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੇ ਰਾਹੀਂ ਪ੍ਰਭੂ ਦਾ ਸਿਮਰਨ ਕੀਤਾ ਹੈ, ਉਹਨਾਂ ਦੇ ਸਾਰੇ ਦੁੱਖ ਦੂਰ ਹੋ ਗਏ ਹਨ। ਤੇ ਸੰਤ ਭਲੇ ਗੁਰ ਸਿੱਖ ਹੈ, ਜਿਨ ਨਾਹੀ ਚਿੰਤ ਪਰਾਈ ਚੁਖਾ। ਪਾਤਸ਼ਾਹ ਕਹਿੰਦੇ ਉਹ ਗੁਰਸਿੱਖ ਸੰਤ ਚੰਗੇ ਸੰਤ ਹਨ, ਜਿਨ੍ਹਾਂ ਨੇ ਪ੍ਰਭੂ ਦੇ ਨਾਮ ਤੋਂ ਬਿਨਾਂ ਹੋਰ ਕਿਸੇ ਦੀ ਰਤਾ ਵੀ ਆਸ ਨਹੀਂ ਰੱਖੀ ਹੈ। ਸੰਸਾਰ ਦੀ ਆਸ ਨਹੀਂ ਕਰਦੇ। ਸੰਸਾਰ ਦੇ ਉੱਪਰ ਉਹਨਾਂ ਦਾ ਸਿਰਫ ਜੀਵਨ ਬਿਤਾਉਣ ਦਾ ਸਮਾਂ ਹੁੰਦਾ ਹੈ, ਪਰ ਜੀਵਨ ਆਪਣਾ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਚਾਰ ਵਿੱਚ, ਉਹਦੇ ਸਿਮਰਨ ਵਿੱਚ ਬਤੀਤ ਕਰਦੇ ਨੇ। ਪਾਤਸ਼ਾਹ ਕਹਿੰਦੇ, ਭਾਈ ਫਿਰ ਉਹੀ ਗੁਰਸਿੱਖ ਚੰਗੇ ਸੰਤ ਨੇ। ਭੇਖ ਵਾਲਾ ਕੋਈ ਸੰਤ ਨਹੀਂ ਹੈ, ਪਹਿਰਾਵੇ ਵਾਲਾ ਸੰਤ ਨਹੀਂ ਹੋ ਸਕਦਾ ਜੇ ਉਹ ਨਾਮ ਨਾਲ ਨਹੀਂ ਜੁੜਿਆ। ਕਿਉਂਕਿ ਪਾਤਸ਼ਾਹ ਕਹਿੰਦੇ, ਭੇਖ ਦਾ ਨਾਮ ਸੰਤ ਨਹੀਂ ਭਾਈ, ਸੰਤ ਉਹ ਹੈ ਜਿਹੜਾ ਗੁਰਸਿੱਖ ਪ੍ਰਭੂ ਦੇ ਨਾਮ ਤੋਂ ਬਿਨਾਂ ਹੋਰ ਕਿਸੇ ਦੀ ਰਤਾ ਭਰ ਵੀ ਆਸ ਨਹੀਂ ਕਰਦਾ, ਜਿਹਨੂੰ ਇੱਕ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਉੱਪਰ ਵਿਸ਼ਵਾਸ ਹੈ, ਉਹ ਤੇ ਭਰੋਸਾ ਹੈ, ਉਹਦਾ ਨਾਮ ਜਪਦਾ ਹੈ। ਧੰਨ ਧੰਨ ਤਿਨਾ ਕਾ ਗੁਰੂ ਹੈ, ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ। ਤੇ ਪਾਤਸ਼ਾਹ ਕਹਿੰਦੇ, ਭਾਈ ਉਹਨਾਂ ਦਾ ਗੁਰੂ ਵੀ ਧੰਨ ਹੈ, ਜਿਨ੍ਹਾਂ ਗੁਰਸਿੱਖਾਂ ਨੇ ਗੁਰੂ ਵਾਲੇ ਬਣ ਕੇ ਗੁਰੂ ਦੇ ਉਪਦੇਸ਼ ਨੂੰ ਕਮਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਹੈ ਤੇ ਕੇਵਲ ਤੇ ਕੇਵਲ ਗੁਰੂ ਦੇ ਨਾਮ ਨੂੰ ਆਪਣਾ ਆਸਰਾ ਬਣਾਇਆ ਹੈ। ਪਾਤਸ਼ਾਹ ਕਹਿੰਦੇ, ਉਹਨਾਂ ਦਾ ਗੁਰੂ ਵੀ ਧੰਨ ਹੈ ਤੇ ਭਾਗਾਂ ਵਾਲਾ ਹੈ ਜਿਹਦੇ ਮੂੰਹ ਨੂੰ ਪ੍ਰਭੂ ਦੀ ਸਿਫਤ ਸਲਾਹ ਰੂਪ ਅਮਰ ਕਰਨ ਵਾਲੇ ਫਲ ਲੱਗੇ ਹੋਏ ਨੇ। ਭਾਵ ਕਿ ਜਿਸ ਦੇ ਮੂੰਹੋਂ ਪ੍ਰਭੂ ਦੀ ਵਡਿਆਈ ਦੇ ਬਚਨ ਨਿਕਲਦੇ ਹਨ, ਉਹ ਗੁਰਮੁਖ ਧੰਨ ਹਨ, ਉਹ ਗੁਰਸਿੱਖ ਧੰਨ ਹਨ, ਉਹ ਸੰਤ ਧੰਨ ਹਨ। ਸਤਿਗੁਰ ਪਾਤਸ਼ਾਹ ਨੇ ਅੱਜ ਦੇ ਪਾਵਨ ਬਚਨਾਂ ਰਾਹੀਂ ਪਾਵਨ ਉਪਦੇਸ਼ ਬਖਸ਼ ਕੇ ਸਾਨੂੰ ਸਮਝਾਉਣ ਦਾ ਇਹੀ ਯਤਨ ਕੀਤਾ ਹੈ ਕਿ ਭਾਈ, ਨਾਮ ਤੋਂ ਬਿਨਾਂ, ਸਤਿਗੁਰ ਜੀ ਦੇ ਬਿਨਾਂ ਤੈਨੂੰ ਕੋਈ ਵੀ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਜਿੰਨਾ ਚਿਰ ਤੂੰ ਨਾਮ ਨਾਲ ਨਹੀਂ ਜੁੜੇਗਾ, ਤ੍ਰਿਸ਼ਨਾ ਦੀ ਅੱਗ ਤੈਨੂੰ ਸਾੜਦੀ ਰਹੇਗੀ। ਇਸ ਕਰਕੇ ਪੂਰੇ ਗੁਰੂ ਦੇ ਲੜ ਲੱਗ। ਜਦੋਂ ਪੂਰਨ ਗੁਰੂ ਦੇ ਲੜ ਲੱਗ ਕੇ ਪੂਰਨ ਸਤਿਗੁਰਾਂ ਦੇ ਪਾਵਨ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਏਗਾ, ਪਾਤਸ਼ਾਹ ਕਹਿੰਦੇ ਫਿਰ ਤੇਰੀ ਸਾਰੀ ਅੱਗ ਤ੍ਰਿਸ਼ਨਾ ਦੀ ਨਾਸ ਹੋ ਜਾਏਗੀ। ਤੇ ਜਿਹੜੀ ਅੱਗ ਤ੍ਰਿਸ਼ਨਾ ਦੀ ਨਾਸ ਹੋ ਜਾਂਦੀ ਹੈ, ਜਿਹੜਾ ਗੁਰਸਿੱਖ ਗੁਰੂ ਵਾਲਾ ਬਣ ਕੇ ਗੁਰੂ ਦੇ ਉਪਦੇਸ਼ ਕਮਾਉਂਦਾ ਹੈ, ਪਾਤਸ਼ਾਹ ਕਹਿੰਦੇ ਧੰਨ ਧੰਨ ਤਿਨਾ ਕਾ ਗੁਰੂ ਹੈ। ਫਿਰ ਉਹਨਾਂ ਦਾ ਗੁਰੂ ਵੀ ਧੰਨ ਹੈ। ਲੋਕ ਸਿਫਤ ਸਲਾਹ ਕਰਦੇ ਨੇ ਵੀ ਇਹਦਾ ਗੁਰੂ ਧੰਨ ਹੈ, ਇਹਨੂੰ ਚੰਗੇ ਪਾਸੇ ਲਾ ਦਿੱਤਾ ਹੈ, ਇਹਨੂੰ ਨਾਮ ਨਾਲ ਜੋੜ ਦਿੱਤਾ ਹੈ, ਉਹਨੂੰ ਵੀ ਧੰਨ ਕਹਿੰਦੇ ਨੇ। ਪਾਤਸ਼ਾਹ ਕਹਿੰਦੇ, ਭਾਈ ਜਿਸ ਗੁਰੂ ਨੇ ਮੂੰਹ ਨੂੰ ਪ੍ਰਭੂ ਦੀ ਸਿਫਤ ਸਲਾਹ ਦੇ ਰੂਪ ਅਮਰ ਕਰਨ ਵਾਲੇ ਫਲ ਲੱਗੇ ਹੋਏ ਨੇ। ਅਮਰ ਕਰਨ ਵਾਲਾ ਫਲ ਕਿਹੜਾ ਹੈ? ਅਕਾਲ ਪੁਰਖ ਪਾਤਸ਼ਾਹ ਕਹਿੰਦੇ, ਅੰਮ੍ਰਿਤ ਪੀਵੈ ਅਮਰ ਸੁਖ ਹੋਏ। ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਰੂਪੀ ਅੰਮ੍ਰਿਤ ਨੂੰ ਛਕਦਾ ਹੈ, ਤੇ ਜਿਹੜਾ ਫਿਰ ਸਾ ਜੋ ਹੋਵੇ ਭਾਂਡੇ ਵਿੱਚ ਵਸਤ ਸਾ ਨਿਕਲੈ। ਜੇ ਅਸੀਂ ਅੰਦਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਪਾਇਆ, ਫਿਰ ਆ ਰਸਨਾ ਤੋਂ ਵੀ ਅਕਾਲ ਪੁਰਖ ਦੀ ਸਿਫਤ ਸਲਾਹ ਦੇ ਵਚਨ ਨਿਕਲਣਗੇ, ਅੰਦਰੋਂ ਵੀ ਨਾਮ ਨਿਕਲੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਿਸ ਦੇ ਮੂੰਹੋਂ ਪ੍ਰਭੂ ਦੀ ਵਡਿਆਈ ਦੇ ਵਚਨ ਨਿਕਲਦੇ ਹਨ ਭਾਈ, ਉਹਨਾਂ ਦਾ ਗੁਰੂ ਧੰਨ ਹੈ, ਉਹ ਗੁਰਸਿੱਖ ਧੰਨ ਹਨ। ਇਸ ਕਰਕੇ ਜਦੋਂ ਅਸੀਂ ਆਪਣੇ ਹਿਰਦੇ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਜੋੜ ਕੇ ਪਵਿੱਤਰ ਕਰ ਲਵਾਂਗੇ, ਫਿਰ ਸਾਡੀ ਰਸਨਾ ਤੋਂ ਵੀ ਕੋਈ ਮਾੜਾ ਵਚਨ ਨਹੀਂ ਨਿਕਲੇਗਾ। ਰਸਨਾ ਵੀ ਉਸ ਅਕਾਲ ਪੁਰਖ ਦੇ ਗੁਣ ਗਾਵੇਗੀ। ਇਹ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਦੀ ਫਿਰ ਵਡਿਆਈ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਦੇ ਪਾਵਨ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਈਏ ਤੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਕਿਉਂਕਿ ਸਤਿਗੁਰ ਪਾਤਸ਼ਾਹ ਕਹਿੰਦੇ, ਗੁਰੂ ਤੋਂ ਬਿਨਾਂ ਤੈਨੂੰ ਨਾਮ ਦੀ ਦਾਤ ਪ੍ਰਾਪਤ ਹੀ ਨਹੀਂ ਹੋ ਸਕਦੀ ਤੇ ਤੇਰਾ ਮਨੁੱਖਾ ਜਨਮ ਸਫਲ ਨਹੀਂ ਹੋ ਸਕਦਾ। ਤ੍ਰਿਸ਼ਨਾ ਦੀ ਅੱਗ ਦੇ ਵਿੱਚ ਤਾਂ ਸੜਦੇ ਰਹਿਣਾ ਹੈ, ਹੰਕਾਰ ਦੀ ਅੱਗ ਵਿੱਚ ਸੜਦੇ ਰਹਿਣਾ ਹੈ, ਹਉਮੈ ਮੈਂ ਮੇਰੀ ਵਿੱਚ ਸੜਦੇ ਰਹਿਣਾ ਹੈ। ਜਿਨ੍ਹਾਂ ਤੋਂ ਬਚਣਾ ਚਾਹੁੰਦਾ ਹੈ ਭਾਈ, ਤਾਂ ਫਿਰ ਗੁਰੂ ਵਾਲਾ ਬਣ, ਗੁਰੂ ਦੇ ਚਰਨਾਂ ਨਾਲ ਜੁੜ, ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਗੁਰੂ ਵਾਲਾ ਬਣ ਕੇ ਗੁਰੂ ਦੀ ਸਿਫਤ ਸਲਾਹ ਆਪਣੇ ਹਿਰਦੇ ਦੇ ਵਿੱਚ ਵਸਾ ਤੇ ਆਪਣੇ ਹਿਰਦੇ ਦੇ ਅੰਦਰੋਂ ਨਾਮ ਦੇ ਰਾਹੀਂ ਉਸ ਤ੍ਰਿਸ਼ਨਾ ਦੀ ਅੱਗ ਨੂੰ ਨਾਸ ਕਰਕੇ ਗੁਰੂ ਵਾਲਾ ਬਣ ਕੇ ਆਪਣੇ ਜੀਵਨ ਨੂੰ ਤੇ ਮਨੁੱਖਾ ਜਨਮ ਨੂੰ ਸਫਲਾ ਕਰ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਨੀ, ਗਲਤੀਆਂ ਗਲਤੀਆਂ ਜਾਣ ਕੇ ਮਾਫ ਕਰਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।